ਲਓ ਜੀ, ਬਾਹਰ ਠੰਡੀ ਠੰਡੀ ਹਵਾ ਚੱਲਦੀ ਆ, ਬੱਦਲ ਪੂਰੇ ਜ਼ੋਰਾਂ ਤੇ ਆ ਰਿਹਾ। ਇੱਧਰ ਬੈਠੇ ਆ ਅੰਦਰ। ਇੱਥੇ ਹਵਾ ਬੜੀ ਸੋਹਣੀ ਲੱਗਦੀ ਹੈ ਹਨਾ, ਏਸੀ ਵਰਗੀ ਹਵਾ ਆਉਂਦੀ ਹੈ ਇੱਥੇ ਠੰਡੀ ਠੰਡੀ।
ਵਧੀਆ, ਪਹਿਲਾਂ ਤਾਂ ਗਰਮੀ ਸੀ ਬਹੁਤ, ਹੁਣ ਬੱਦਲ ਵਾਈ ਹੋਇਆ ਠੰਡੀ
ਪਹਿਲਾਂ ਗਰਮੀ ਸੀ, ਪਹਿਲਾਂ ਆਹ ਦੇਖੋ ਕਿੰਨਾ ਹਨੇਰਾ ਹਨੇਰਾ ਹੋ ਗਿਆ ਇੱਧਰ ਬਾਹਰ ਹਨਾ।
ਮੀਂਹ ਆ ਜਾਵੇ ਨਾ ਥੋੜਾ ਜਿਹਾ।
ਹਾਂ, ਥੋੜ੍ਹੀ ਰਾਹਤ ਜਿਹੀ ਹੋ ਜੂ ਗਰਮੀ ਤੋਂ। ਵੈਸੇ ਅੱਜ ਗਰਮੀ ਬਹੁਤ ਜ਼ਿਆਦਾ ਸੀ। ਦੇਖੋ ਜੀ ਕਿੰਨਾ ਬੱਦਲ ਆ ਗਿਆ ਕਾਲਾ ਕਾਲਾ। ਇੱਧਰ ਮੋਰ ਨਾ ਐ ਮੋਟਰਸਾਈਕਲ ਤੇ ਬਹਿ ਜਾਂਦਾ ਆ ਕੇ, ਜਿਵੇਂ ਮੋਟਰਸਾਈਕਲ ਚਲਾਉਂਦਾ।
ਐਂ ਜਾਂ ਤੇ ਠੁੰਗਾ ਮਾਰਦਾ ਸ਼ੀਸ਼ੇ 'ਚ ਆ ਕੇ, ਆ ਸ਼ੀਸ਼ੇ 'ਚ ਆ ਕੇ ਠੁੰਗਾ ਮਾਰੀਆਂ ਜਾਂਦੀਆਂ, ਸ਼ੀਸ਼ਾ ਦੇਖਦਾ ਇਹ 'ਚ ਆ ਕੇ ਬੈਠ ਕੇ ਇਹਨੂੰ ਥੱਲੇ ਨੂੰ।
ਆਹ ਸ਼ੀਸ਼ੇ 'ਚ ਉਹਨੂੰ ਉਹਨੂੰ ਸ਼ਕਲ ਦੀਂਦੀ ਹੈ ਨਾ ਸ਼ੀਸ਼ੇ ਸ਼ੀਸ਼ੇ ਦੇ ਵਿੱਚ ਆਪਣੀ। ਹੋਈ ਹੁਣ ਤਾਂ ਮਿਸਤਰੀ ਆ ਜਾਵੇ, ਕੰਮ ਨਿਬੇੜੇ ਛੇਤੀ ਛੇਤੀ, ਆਪਣਾ ਹੋਈਏ ਵਿਹਲੇ। ਚਲੋ ਜੀ, ਦੇਖੋ ਬੜਾ ਸੋਹਣਾ ਮੌਸਮ ਹੋ ਗਿਆ ਠੰਡਾ ਠੰਡਾ। ਚਲੋ ਜੀ, ਗਰਮੀ ਤੋਂ ਥੋੜ੍ਹੀ ਬਹੁਤੀ ਰਾਹਤ ਜਿਹੀ ਤਾਂ ਲੱਗਦੀ ਆ, ਬਾਕੀ ਦੇਖੋ ਇਹ ਕੀ ਹੁੰਦਾ।
ਮੋਰਾਂ ਨੂੰ ਵੀ ਅੱਜ ਬਹੁਤ ਖੁਸ਼ੀ ਹੋਈ ਆ ਬੱਦਲ ਆਏ ਤੇ, ਬੱਦਲ ਆਏ ਤੇ। ਅੱਜ ਗਰਮੀ ਬਹੁਤ ਸੀਗੀ ਅੱਜ, ਤੇ ਕਿਆਰੀਆਂ ਨੂੰ ਪਾਣੀ ਲਾਇਆ ਤਾਂ ਮੋਰ ਵੀ ਪਾਣੀ 'ਚ ਲਿਟਦੇ ਸੀਗੇ ਥੱਲੇ ਬੈਠੇ ਮਿੱਟੀ ਪੱਟ ਪੱਟ ਕੇ, ਕਿਉਂ ਗਰਮੀ ਬਹੁਤ ਜ਼ਿਆਦਾ ਸੀ ਅੱਜ। ਕਈ ਦਿਨ ਹੋ ਗਏ ਇਹਨਾਂ ਨੂੰ ਜਿੱਥੇ ਪਾਣੀ ਲੱਗ ਜਾਂਦਾ ਕਿਆਰੀ 'ਚ ਜਾਂ ਕਿਤੇ ਵੀ ਲੱਗ ਜਾਂਦਾ, ਉੱਥੇ ਫਿਰ ਬਹਿੰਦੇ ਨੇ ਠੰਡੇ ਥਾਂ। ਆਹ ਦੇਖੋ ਅੱਜ ਪੂਰੀ ਹਵਾ ਦਾ ਆਨੰਦ ਲੈ ਰਿਹਾ ਮੋਰ। ਆਹਾ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਭੁਰਜੀ। ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਬਣਾਉਣੀ ਹੈ ਪਨੀਰ ਭੁਰਜੀ। ਵੈਸੇ ਤਾਂ ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਦੱਸਣ ਦੀ ਤਾਂ ਕੋਈ ਜ਼ਰੂਰਤ ਨਹੀਂ ਹੈਗੀ, ਬਸ ਐਵੇਂ ਹੁੰਦਾ ਵੀ ਆਪਣੇ ਭੈਣ ਭਾਈ ਨਾਲ ਕੋਈ ਨਾ ਕੋਈ ਗੱਲ ਸਾਂਝੀ ਕਰ ਲਓ। ਚਲੋ ਆਪਣਾ ਆਪਣਾ ਤਰੀਕਾ ਹੁੰਦਾ ਬਣਾਉਣ ਦਾ, ਵੈਸੇ ਤਾਂ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ, ਪਰ ਫਿਰ ਵੀ ਆਪਣਾ ਆਪਣਾ ਤਰੀਕਾ ਹੁੰਦਾ ਹਰ ਇੱਕ ਦਾ ਹੀ ਵੀ ਕਿਵੇਂ ਬਣਾਉਣੀ ਹੈ ਕਿਵੇਂ ਨਹੀਂ ਬਣਾਉਣੀ। ਤੁਸੀਂ ਅੱਜ ਮੇਰਾ ਤਰੀਕਾ ਦੇਖ ਲਓ, ਕਦੇ ਮੈਂ ਤੁਹਾਡਾ ਤਰੀਕਾ ਦੇਖ ਲੈਂਦੀ ਹਾਂ, ਜਿਹੜੇ ਭੈਣ ਭਾਈਆਂ ਨੇ ਕੋਈ YouTube 'ਤੇ ਪਾਈਆਂ ਹੋਣਗੀਆਂ ਵੀਡੀਓ, ਅਤੇ ਆਪਾਂ ਇੱਕ ਦੂਜੇ ਨਾਲ ਬਸ ਇੱਦਾਂ ਹੀ ਮਤਲਬ ਦੇਖਦੇ ਰਹਿੰਦੇ ਹਾਂ। ਹੁਣ ਤਾਂ ਬੜਾ ਸੌਖਾ ਤਰੀਕਾ, ਪਹਿਲਾਂ ਹੀ ਨਹੀਂ ਸੀ ਪਤਾ ਲੱਗਦਾ ਹੁੰਦਾ ਵੀ ਕੀ ਕਰਨਾ ਕੀ ਨਹੀਂ ਕਰਨਾ। ਹੁਣ ਤਾਂ ਹਰ ਚੀਜ਼ ਮਤਲਬ ਜੇ ਕੋਈ ਆਪਾਂ ਨੂੰ ਨਹੀਂ ਵੀ ਆਉਂਦੀ ਹੁੰਦੀ ਤਾਂ ਹਰੇਕ ਭੈਣ ਭਾਈ ਦੇਖ ਹੀ ਲੈਂਦਾ ਹੁੰਦਾ, ਕੋਈ YouTube 'ਤੇ ਬਹੁਤ ਜ਼ਿਆਦਾ ਵੀਡੀਓ ਪਾਈਆਂ ਹੋਣਗੀਆਂ।
ਤੇ ਪਾਈਆਂ ਹੋਈਆਂ ਵੀ ਨੇ, ਪਰ ਹੋਣਗੀਆਂ ਕੀ, ਪਾਈਆਂ ਹੋਈਆਂ ਨੇ। ਤੇ ਇਸ ਕਰਕੇ ਅੱਜ ਆਪਾਂ ਮਤਲਬ ਆਪਣੇ ਤਰੀਕੇ ਨਾਲ ਬਣਾਉਂਦੇ ਆ, ਜਿਵੇਂ ਵੀ ਆਪਾਂ ਆਪਣੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ ਜਿਵੇਂ ਘਰ ਦੇ ਵਿੱਚ, ਉਵੇਂ ਹੀ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਵੀ ਆਪਾਂ ਕਿਵੇਂ ਬਣਾਉਂਦੇ ਹੁੰਦੇ ਆ ਆਪਣੇ ਘਰੇ ਪਨੀਰ ਭੁਰਜੀ। ਤੇ ਬਾਕੀ ਤੁਸੀਂ ਆਪਣੇ ਸ਼ੇਅਰ ਕਰਦੇ ਹੋ ਜਾਂ ਕੋਈ ਨੁਕਸ ਹੁੰਦਾ ਵੀ ਉਹ ਵੀ ਕੱਢ ਸਕਦਾ ਬੰਦਾ ਵੀ ਨਹੀਂ ਇੱਦਾਂ ਨਹੀਂ, ਐਵੇਂ ਨਹੀਂ ਐਵੇਂ, ਹੈ ਨਾ, ਵੀ ਐਵੇਂ ਨਹੀਂ ਬਣਾਉਣੀ ਜਾਂ ਐਵੇਂ ਬਣਾਉਣੀ ਹੈ, ਵੀ ਆਹ ਨਹੀਂ ਚਾਹੀਦਾ, ਐਂ ਚਾਹੀਦਾ। ਚਲੋ ਜੀ, ਤੁਸੀਂ ਆਪਣੇ ਤਰੀਕੇ ਨਾਲ ਮਤਲਬ ਦੱਸ ਦਿਓ ਤੇ ਮੈਂ ਤੁਹਾਨੂੰ ਆਪਣੇ ਤਰੀਕੇ ਨਾਲ ਦੱਸ ਦਿੰਦੀ ਹਾਂ, ਹੈ ਨਾ, ਵੀ ਕਿਵੇਂ ਬਣਾਉਣੀ ਹੈ। ਚਲੋ ਜੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਜਣੇ ਖੁਸ਼ ਰਹੋ ਜੀ। ਆਓ ਜੀ, ਲਓ ਜੀ, ਆਪਾਂ ਤਿਆਰੀ ਕਰ ਲਈ ਆ। ਆਹ ਦੇਖੋ ਜੀ, ਆਪਾਂ ਪਿਆਜ਼ ਕੱਟ ਲਿਆ, ਸ਼ਿਮਲਾ ਮਿਰਚ ਕੱਟ ਲਈ ਆ ਤੇ ਹਰੀ ਮਿਰਚ ਕੱਟ ਲਈ ਆ, ਟਮਾਟਰ, ਤੇ ਆਪਣੇ ਕੋਲ ਥੋੜ੍ਹਾ ਜਿਹਾ ਮੱਖਣ ਪਿਆ ਸੀ, ਉਹ ਲਵਾਂਗੇ। ਤੇ ਆਹ ਹੈ ਇੱਧਰ ਬੇਸਣ ਲਵਾਂਗੇ, ਆਹ ਚਾਰ ਚਮਚ ਦਹੀਂ ਦੇ ਪਾ ਲਏ ਆ। ਬਾਕੀ ਆਪਣੇ ਕੋਲ ਮਸਾਲੇ ਆ, ਮਸਾਲੇ ਆਪਾਂ ਇਹਦੇ ਵਿੱਚ ਪਾ ਲਏ ਆ ਆਮਚੂਰ ਪਾਊਡਰ, ਹਲਦੀ ਪਾਊਡਰ ਤੇ ਜਮੈਣ ਵਗੈਰਾ ਜੋ ਵੀ ਹੈਗਾ, ਮਤਲਬ ਜਿੰਨੇ ਵੀ ਗਰਮ ਮਸਾਲਾ ਸਾਰੇ ਆਪਾਂ ਨੇ ਇਹਦੇ ਵਿੱਚ ਪਾ ਲਏ ਆ ਸਾਰੇ ਮਸਾਲੇ। ਤੇ ਆਹ ਦੇਖੋ ਜੀ, ਬਸ ਇੰਨਾ ਕੁ ਆਪਣਾ ਸਮਾਨ ਹੈ। ਪਿਆਜ਼ ਹੋ ਗਏ ਆਪਣੇ, ਕੈਪਸੀਕਮ, ਸ਼ਿਮਲਾ ਮਿਰਚ ਤੇ ਗ੍ਰੀਨ ਚਿੱਲੀ, ਟਮਾਟਰ ਤੇ ਥੋੜ੍ਹੀ ਜਿਹੀ ਆਪਣਾ ਮੱਖਣ ਪਿਆ ਸੀ, ਜਾਂ ਬਟਰ ਤੁਸੀਂ ਲੈਣਾ ਤਾਂ ਬਟਰ ਵੀ ਲੈ ਸਕਦੇ ਹੋ। ਤੇ ਆਹ ਥੋੜ੍ਹਾ ਜਿਹਾ ਬੇਸਣ ਆ ਤੇ ਚਾਰ ਚਮਚ ਹੈਗੇ ਆਪਣੇ ਦਹੀਂ ਦੇ। ਚਲੋ ਜੀ, ਮਸਾਲੇ ਆ ਇਹ ਆਪਣੇ। ਚਲੋ ਜੀ, ਬਣਾਉਂਦੇ ਆ ਜੀ। ਆਪਾਂ ਫਰਾਈ ਪੈਨ ਰੱਖ ਲਿਆ ਇੱਥੇ, ਪਾਉਂਦੇ ਆ ਜੀ ਇਹਦੇ ਵਿੱਚ ਆਪਾਂ ਬੇਸਣ। ਆਪਾਂ ਨੇ ਬੇਸਣ ਪਾਤਾ ਤੇ ਹੁਣ ਆਪਾਂ ਲਾਉਂਦੇ ਆ ਜੀ ਗੈਸ। ਹੋ ਗਿਆ। ਲਓ ਜੀ, ਆਪਾਂ ਗੈਸ ਗੈਸ ਲਾਤਾ। ਬਾਹਰ ਮੀਂਹ ਪੈਣ ਲੱਗ ਗਿਆ, ਤੁਹਾਨੂੰ ਮੀਂਹ ਦੀ ਆਵਾਜ਼ ਵੀ ਸੁਣਨ ਲੱਗ ਗਈ ਹੋਣੀ ਹੈ। ਤਾਂ ਆਪਾਂ ਥੋੜ੍ਹਾ ਜਿਹਾ ਬੇਸਣ ਇਹ ਰੋਸਟ ਕਰ ਲੈਣਾ ਇੱਦਾਂ ਹੀ। ਆ ਦੇਖੋ ਜੀ, ਐਵੇਂ ਹੀ ਰੋਸਟ ਕਰ ਲੈਣਾ ਆਪਾਂ ਨੇ ਬੇਸਣ। ਬਸ ਦੋ ਕੁ ਚਮਚੇ ਲੈਣੇ ਆ ਬੇਸਣ ਦੇ, ਜ਼ਿਆਦਾ ਨਹੀਂ ਲੈਣਾ ਹੈਗਾ। ਲਓ ਜੀ, ਆਪਾਂ ਨੇ ਹਲਕਾ ਜਿਹਾ ਬੇਸਣ ਮਤਲਬ ਭੁੰਨ ਲਿਆ ਤੇ ਖੁਸ਼ਬੂ ਜਿਹੀ ਆਉਣ ਲੱਗ ਗਈ ਆ। ਹੁਣ ਆਪਾਂ ਇਹਨੂੰ ਕੱਢ ਲਾਂਗੇ ਬੋਲ ਦੇ ਵਿੱਚ, ਕੌਲੀ 'ਚ ਕੱਢ ਲਾਂਗੇ। ਦੇਖੋ ਜੀ, ਆਪਾਂ ਨੇ ਕੌਲੀ 'ਚ ਕੱਢ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਮਤਲਬ ਆਹ ਆਪਣਾ ਦਹੀਂ ਹੈ, ਦਹੀਂ ਦੇ ਵਿੱਚ ਨਾ ਆਪਾਂ ਸਾਰੇ ਮਸਾਲੇ ਐਡ ਕਰ ਦਾਂਗੇ ਤੇ ਫਿਰ ਇਹਨੂੰ ਐਨ ਚੰਗੀ ਤਰ੍ਹਾਂ ਫੈਂਟ ਲੈਣਾ।
ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਲਓ ਜੀ, ਪਾਣੀ ਆਪਾਂ ਪਾਤਾ ਥੋੜ੍ਹਾ ਜਿਹਾ ਇਹਦੇ ਵਿੱਚ। ਇਹਨੂੰ ਐਨ ਕਰ ਲਓ। ਇਹਦੇ ਵਿੱਚ ਹੀ ਆਪਾਂ ਨੇ ਹੁਣ ਆਹ ਬੇਸਣ ਪਾ ਦੇਣਾ। ਲਓ ਜੀ, ਐਨ ਬੇਸਣ ਪਾਤਾ, ਐਨ ਮਿਕਸ ਹੋ ਗਿਆ, ਵਿੱਚੇ ਮਸਾਲੇ, ਵਿੱਚੇ ਸਾਰਾ ਕੁਛ। ਤੇ ਹੁਣ ਆਪਾਂ ਧਰਦੇ ਹਾਂ ਕੜਾਹੀ ਤੇ ਕੜਾਹੀ ਵਿੱਚ ਭੁੰਨਦੇ ਹਾਂ ਆਪਾਂ ਪਿਆਜ਼। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਪਿਆਜ਼। ਲਓ ਜੀ, ਇਹਨੇ ਪਿਆਜ਼ ਭੁੱਜਦਾ ਤੇ ਕਰ ਲਵਾਂ ਰੈਡੀ। ਪਨੀਰ ਮੇਰੇ ਦਿਮਾਗ 'ਚ ਨਹੀਂ ਰਿਹਾ ਹੈਗਾ ਫਰਿੱਜ ਚੋਂ ਕੱਢਣਾ, ਤੇ ਹੁਣ ਮੈਂ ਇਹਨੂੰ ਪਨੀਰ ਰੈਡੀ ਕਰ ਲਈਏ ਜੀ। ਹੁਣ ਪਨੀਰ ਨੂੰ ਮਤਲਬ ਆਪਾਂ ਉਹ ਕਰ ਦਈਏ, ਭੋਰ ਲਈਏ ਪਨੀਰ ਨੂੰ। ਲਓ ਜੀ, ਪਨੀਰ ਆਪਾਂ ਨੇ ਲੈ ਲਿਆ ਤੇ ਹੁਣ ਆਪਾਂ ਇਹਨੂੰ ਭੋਰਦੇ ਹਾਂ ਜੀ, ਕਿਉਂਕਿ ਪਨੀਰ ਦਿਖਾਉਣਾ ਮੈਂ ਪਹਿਲਾਂ ਭੁੱਲ ਗਈ ਸੀ ਤੁਹਾਨੂੰ, ਇਸ ਕਰਕੇ ਹੁਣ ਆਪਾਂ ਇਹਨੂੰ ਭੋਰਦੇ ਹਾਂ ਜੀ। ਦੇਖੋ ਅੱਜ ਘਰਦਿਆਂ ਨੂੰ ਬਹੁਤ ਭੁੱਖ ਲੱਗੀ ਹੋਈ ਹੈ, ਕਹਿੰਦੇ ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ ਅੱਜ। ਅੱਜ ਨਾ ਭੂਆ ਜੀ ਆਏ ਹੋਏ ਸੀ, ਇਸ ਕਰਕੇ ਨਾ ਅਸੀਂ ਥੋੜ੍ਹਾ ਜਿਹਾ ਸਾਜਰੇ ਰੋਟੀ ਖਾ ਲਈ ਸੀ ਤੇ ਇਸ ਕਰਕੇ ਨਾ ਸਾਨੂੰ ਭੁੱਖ ਲੱਗੀ ਆਈ ਹੈ, ਨਹੀਂ ਤਾਂ ਅਸੀਂ ਥੋੜ੍ਹੀ ਜਿਹੀ ਲੇਟ ਖਾਂਦੇ ਹਾਂ ਰੋਟੀ। ਫਿਰ ਭੂਆ ਜੀ ਆਪਣੇ ਬਲੱਡ ਟੈਸਟ ਕਰਵਾ ਕੇ ਆਏ ਸੀਗੇ, ਫਿਰ ਇਹ ਉਹਨਾਂ ਨੂੰ ਲੈ ਕੇ ਆਏ ਬਲੱਡ ਟੈਸਟ ਕਰਾ ਕੇ ਘਰੇ, ਤੇ ਫਿਰ ਭੂਆ ਜੀ ਥੋੜ੍ਹੀ ਸਿਹਤ ਢਿੱਲੀ ਸੀਗੀ, ਇਸ ਕਰਕੇ ਵਿਚਾਰੇ ਬੜੇ ਔਖੇ ਸੀਗੇ। ਤੇ ਫਿਰ ਉਹਨਾਂ ਨੂੰ ਮਤਲਬ ਫਿਰ ਰੋਟੀ, ਕਿਉਂਕਿ ਨਿਰਣੇ ਕਾਲਜੇ ਸੀਗੇ, ਉਹਨਾਂ ਨੇ ਰੋਟੀ ਫਿਰ ਖਾਣੀ ਸੀ ਭੂਆ ਜੀ ਨੇ। ਫਿਰ ਨਾਲ ਹੀ ਅਸੀਂ ਭੂਆ ਜੀ ਦੇ, ਮੈਂ ਭੂਆ ਜੀ ਨੂੰ ਬਣਾ ਕੇ ਦਿੱਤੀ ਤੇ ਭੂਆ ਜੀ ਨੇ ਵੀ ਫਿਰ ਨਾਲ ਹੀ ਮਤਲਬ ਖਾ ਲਈ ਰੋਟੀ। ਅਸੀਂ ਅਸੀਂ ਭੂਆ ਜੀ ਦੇ ਨਾਲ ਖਾ ਲਈ, ਭੂਆ ਜੀ ਨੇ ਨਹੀਂ, ਅਸੀਂ ਭੂਆ ਜੀ ਦੇ ਨਾਲ ਖਾ ਲਈ, ਕਿਉਂਕਿ ਫਿਰ ਆਇਆ ਸਿਆਣਾ ਸਰੀਰ ਹੈ ਨਾ। ਫਿਰ ਭੂਆ ਜੀ ਨੂੰ ਮਤਲਬ ਫਿਰ ਅਸੀਂ ਕਿਹਾ ਵੀ ਚਲੋ ਕੋਈ ਨਾ, ਅਸੀਂ ਵੀ ਜਦੋਂ ਭੂਆ ਜੀ ਨੂੰ ਲਾ ਕੇ ਦੇਣੀ ਆ ਤਾਂ ਅਸੀਂ ਵੀ ਦੋ ਹੁਣ ਨਾਲ ਹੀ ਖਾ ਲੈਂਦੇ ਹਾਂ ਆਪਣੀਆਂ। ਇਸ ਕਰਕੇ ਨਾ, ਕਿਉਂਕਿ ਨਿਰਣੇ ਕਾਲਜੇ ਉਹਨਾਂ ਦੇ ਟੈਸਟ ਕਰਵਾਉਣੇ ਸੀਗੇ, ਤੇ ਤਾਂ ਕਰਕੇ ਨਾ ਫਿਰ ਆਪਾਂ ਉਹਨਾਂ ਦੇ ਫਿਰ ਰੋਟੀ ਉਹਨਾਂ ਨੂੰ ਬਣਵਾਉਣ ਦੇਣੀ ਸੀ, ਕਿਉਂਕਿ ਘਰੋਂ ਉਹ ਨਿਰਣੇ ਕਾਲਜੇ ਹੀ ਆਏ ਸੀਗੇ, ਕੁਛ ਨਹੀਂ ਸੀ ਖਾਧਾ ਪੀਤਾ ਹੈਗਾ ਉਹਨਾਂ ਨੇ। ਤੇ ਫਿਰ ਮੈਂ ਰੋਟੀ ਉਹਨਾਂ ਨੂੰ ਬਣਾਤੀ ਤੇ ਫਿਰ ਸਾਰੇ ਜਣਿਆਂ ਨੇ ਅਸੀਂ ਵੀ ਉਹਨਾਂ ਦੇ ਨਾਲ ਹੀ ਖਾ ਲਈ। ਚਲੋ ਜੀ, ਤੇ ਲਓ ਜੀ, ਆਹ ਦੇਖੋ ਜੀ ਆਪਣਾ ਪਨੀਰ, ਪਨੀਰ ਆਪਾਂ ਨੇ ਭੋਰ ਲਿਆ ਇੰਨਾ। ਤੇ ਹੁਣ ਆਪਾਂ ਪਿਆਜ਼ ਪੂਜ ਆਪਣਾ ਹੋ ਰਿਹਾ ਰੈਡੀ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਐਨ ਪਿਆਜ਼ ਭੁੱਜ ਜਾਵੇ ਸੋਹਣਾ ਜਿਹਾ, ਦੇਖੋ ਬਾਕੀ ਕਿੱਦਾਂ ਕਿਵੇਂ ਬਣਦੀ ਆ। ਤੇ ਮੈਨੂੰ ਨਾ ਪਤਾ ਨਹੀਂ ਕਿਉਂ ਕਿੱਦਾਂ ਕਿੱਦਾਂ ਕਹਿਣ ਦੀ ਆਦਤ ਪੈ ਗਈ ਆ, ਪਤਾ ਨਹੀਂ ਕੀ ਗੱਲ, ਹਰੇਕ ਗੱਲ ਨੂੰ ਕਿੱਦਾਂ ਕਿੱਦਾਂ, ਜਦ ਕਿ ਕਿਵੇਂ ਕਹਿਣਾ ਚਾਹੀਦਾ। ਮੈਂ ਨਾ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਕਿਵੇਂ ਕਹਾਂ ਹੈ ਨਾ, ਹਰੇਕ ਚੀਜ਼ ਦੇ ਵਿੱਚ ਕਿਵੇਂ ਕਹਾਂ, ਪਰ ਨਹੀਂ, ਮੈਂ ਕਿੱਦਾਂ ਕਿੱਦਾਂ ਬਣਦੀ ਹੈ, ਕਿੱਦਾਂ ਕਿੱਦਾਂ ਹਾਂ ਇੱਦਾਂ ਲਾ ਰੱਖਦੀ ਹਾਂ ਮੈਂ, ਹੈ ਨਾ। ਦੇਖੋ ਜੀ ਕਿਵੇਂ ਬਣਦੀ ਆ। ਹੁਣ ਮੈਂ ਥੋੜ੍ਹਾ ਜਿਹਾ ਮਤਲਬ ਮੈਂ ਨਾ ਸੋਚ ਕੇ ਨਹੀਂ ਬੋਲਦੀ ਹੈਗੀ, ਉੱਦਾਂ ਹੀ ਬੋਲੀ ਜਾਂਦੀ ਹਾਂ ਵੀ ਨਹੀਂ ਮਤਲਬ ਕਿਵੇਂ, ਇਹ ਤਾਂ ਕਿੱਦਾਂ ਲੋਕ ਕਹਿੰਦੇ ਨੇ, ਕਿੱਦਾਂ ਵੀ ਕਹਿੰਦੇ ਨੇ, ਪਰ ਕਿਵੇਂ ਵਧੀਆ ਲੱਗਦਾ ਕਹਿਣਾ ਕਿ ਕਿਵੇਂ ਬਣਦੀ ਆ, ਇੱਦਾਂ ਦੇ ਵਿੱਚ ਕਿਵੇਂ ਹੀ ਕਹਿੰਦੇ ਕਿਵੇਂ ਬਣਦੀ ਆ। ਪਤਾ ਨਹੀਂ ਮੈਨੂੰ ਮੈਨੂੰ ਕਿੱਥੋਂ ਮੂੰਹ ਚੜ੍ਹ ਗਿਆ ਇਹ ਕਿੱਦਾਂ ਕਿੱਦਾਂ ਕਹਿਣਾ, ਪਤਾ ਨਹੀਂ। ਚਲੋ ਜੀ, ਆਹ ਦੇਖੋ ਜੀ ਆਪਣੀ ਸ਼ਿਮਲਾ ਮਿਰਚ, ਉਹ ਸੌਰੀ ਗਿਰ ਗਈ ਥੱਲੇ ਹੁਣ, ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਚੱਕਣੀ ਤਾਂ ਹੈ ਨਹੀਂ ਗੀ ਉਹ ਨੀਚੇ ਤੋਂ। ਲਓ ਜੀ, ਆਹ ਹੈਗੀ ਆਪਣੀ ਸ਼ਿਮਲਾ ਮਿਰਚ, ਤੇ ਦੱਸਦੇ ਹਾਂ ਤੁਹਾਨੂੰ ਕਿਵੇਂ ਬਣਾਉਂਦੇ ਆ ਫਿਰ ਆਪਾਂ।
ਦੋ ਚੀਜ਼ਾਂ ਹੋ ਗਈਆਂ। ਤੇ ਆਹ ਸੀ ਆਪਣੇ ਟਮਾਟਰ, ਇਹ ਹੈਗੇ ਆਪਣੇ ਟਮਾਟਰ। ਤੇ ਆਹ ਹੈਗਾ ਮਸਾਲਾ ਆਪਣਾ, ਜਿਹੜਾ ਆਪਣਾ ਨੇ ਆਪਾਂ ਨੇ ਤਿਆਰ ਕੀਤਾ ਬੇਸਣ ਪਾ ਕੇ। ਤੇ ਸਾਰੇ ਇਹਦੇ ਵਿੱਚ ਹਾਂ ਕਿਆ ਵਧੀਆ ਖੁਸ਼ਬੂ ਆਉਂਦੀ ਹੈ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜਿਹੜੇ ਆਪਾਂ ਇਹਦੇ ਵਿੱਚ ਤਿਆਰ ਕੀਤਾ ਆਪਾਂ। ਬਸ ਇਦਾਂ ਦੀ ਹੋਣੀ ਚਾਹੀਦੀ ਹੈ ਕੰਸਿਸਟੈਂਸੀ। ਤੇ ਐਵੇਂ ਇਹ ਆਪਾਂ ਨੇ ਮਤਲਬ ਮਸਾਲਾ ਤਿਆਰ ਕਰਿਆ। ਤੇ ਮੈਂ ਨਾ ਬੇਸਣ ਨੂੰ ਉਵੇਂ ਭੁੰਨ ਲਿਆ, ਮਤਲਬ ਵੀ ਸੁੱਕਾ ਹੀ ਭੁੰਨ ਲਿਆ ਬੇਸਣ, ਪਰ ਨਾ ਇਹਦੇ ਵਿੱਚ ਨਾ ਇਹਨੂੰ ਚਾਹੇ ਥੋੜ੍ਹਾ ਜਿਹਾ ਮਤਲਬ ਘਿਓ ਪਾ ਕੇ ਤੇ ਵਿੱਚ ਆਪਣੀ ਮੱਖਣ ਪਾ ਕੇ, ਮੈਂ ਭੁੱਲ ਗਈ ਆ, ਮੈਂ ਰੱਖਿਆ ਤਾਂ ਹੈਗਾ ਸੀ ਮੱਖਣ ਵਗੈਰਾ। ਤੇ ਫਿਰ ਇਹਨੂੰ ਨਾ ਮਤਲਬ ਉਹ ਉਵੇਂ ਭੁੰਨ ਲੈਣਾ ਚਾਹੀਦਾ, ਘਿਓ ਦੇ ਵਿੱਚ ਵੀ ਭੁੰਨ ਸਕਦੇ ਹਾਂ ਆਪਾਂ, ਪਰ ਉਹ ਉਸ ਉਹ ਉਸ ਤਰ੍ਹਾਂ ਵੀ ਵਧੀਆ ਭੁੰਨਿਆ ਗਿਆ, ਪਰ ਜੇ ਆਪਾਂ ਘਿਓ 'ਚ ਭੁੰਨਾਂਗੇ ਤਾਂ ਉਸ ਤੋਂ ਵੀ ਵਧੀਆ ਵਧੀਆ ਭੁੰਨਿਆ ਜਾਂਦਾ ਬੇਸਣ, ਉਹ ਸੋਹਣਾ ਲੱਗਦਾ। ਚਲੋ ਜੀ, ਦੇਖਦੇ ਹਾਂ ਜੀ ਕਿਵੇਂ ਬਣਦੀ ਆ ਅੱਜ ਆਪਣੀ ਸਬਜ਼ੀ। ਘਰਦਿਆਂ ਨੂੰ ਪੁੱਛਾਂਗੇ ਵੀ ਦੱਸੋ ਭਾਈ ਕਿਵੇਂ ਬਣੀ ਆ ਆਪਣਾ ਪਨੀਰ ਭੁਰਜੀ। ਦੇਖੋ ਜੀ, ਆਪਣਾ ਪਿਆਜ਼ ਇੱਧਰ ਲੱਗ ਰਿਹਾ ਹੈ, ਬਸ ਗੋਲਡਨ ਬਰਾਊਨ ਹੋ ਜਾਊਗਾ ਥੋੜਾ ਜਿਹਾ ਕੁ। ਲਓ ਜੀ, ਥੋੜਾ ਜਿਹਾ ਪਿਆਜ਼ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਸ਼ਿਮਲਾ ਮਿਰਚ। ਦੇਖੋ ਜੀ, ਕਿਆ ਵਧੀਆ ਲੱਗਦੀ ਹੈ ਸ਼ਿਮਲਾ ਮਿਰਚ। ਤੇ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ। ਲਓ ਜੀ, ਹੁਣ ਆਪਾਂ ਨੇ ਟਮਾਟਰ ਵੀ ਪਾਤੇ ਆ ਤੇ ਸ਼ਿਮਲਾ ਮਿਰਚ ਵੀ ਪਾਤੀ ਆ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਥੋੜਾ ਦੇਰ ਲਈ, ਇਹ ਐਨ ਹੋ ਜਾਊਗਾ ਮਤਲਬ ਮਸਾਲਾ।
ਲਓ ਜੀ, ਆਪਾਂ ਪੰਜ ਮਿੰਟ ਲਈ ਇਹਨੂੰ ਢੱਕਤਾ ਤੇ ਫਿਰ ਆਪਾਂ ਮਤਲਬ ਦੇਖਾਂਗੇ। ਪੰਜ ਮਿੰਟ ਲਈ ਆਪਾਂ ਢੱਕਤਾ, ਫਿਰ ਦੇਖਦੇ ਹਾਂ ਬਾਅਦ ਵਿੱਚ ਪਾਉਣਾ ਜਿਹੜਾ ਪਾਉਣਾ ਬਸ ਸਮਾਨ। ਹੋਰ ਵੀ ਮੀਂਹ ਕਾਹਦਾ ਪਿਆ, ਫਿਰ ਗਰਮੀ ਹੋ ਗਈ, ਗਰਮੀ ਹੋ ਗਈ ਜੀ। ਅੱਜ ਮੈਂ ਤੁਹਾਨੂੰ ਕੋਈ ਸਟੋਰੀ ਨਹੀਂ ਸੁਣਾਉਣੀ ਹੈਗੀ ਕਿਉਂਕਿ ਗਰਮੀ ਉਸ ਦਿਨ ਵੀ ਬਹੁਤ ਸੀ ਵੈਸੇ, ਪਰ ਮੈਂ ਤੁਹਾਨੂੰ ਸਟੋਰੀ ਸੁਣਾਉਂਗੀ ਇੱਕ ਕੁੜੀ ਦੀ ਸੁਣਾਇਆ ਕਰੂੰਗੀ ਨਾਲ ਦੀ ਨਾਲ, ਚਾਹੇ ਸਬਜ਼ੀ ਬਣਾਉਂਦੇ, ਚਾਹੇ ਇੱਕ ਦਿਨ ਬਹਿ ਕੇ ਹੈ ਨਾ ਥੋੜ੍ਹੀ ਜਿਹੀ ਮਤਲਬ ਜਿਵੇਂ ਵੀ ਹੋਇਆ ਤਾਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਸਟੋਰੀਆਂ ਵੀ ਨਾਲ ਸੁਣਾਉਂਦੇ ਰਹਾ ਕਰਾਂਗੇ ਕਿਸੇ ਨਾ ਕਿਸੇ ਦੀਆਂ। ਤੇ ਚਲੋ ਆਪਾਂ ਸਟੋਰੀਆਂ ਦੇਖਦੇ ਹਾਂ ਵੀ ਕਿਹੜੀਆਂ ਸੁਣਾਈਏ, ਕਿਹੜੀਆਂ ਨਾ ਸੁਣਾਈਏ। ਤੇ ਵੈਸੇ ਸੁਣਾਉਣੀਆਂ ਬਣਦੀਆਂ ਵੀ ਨੇ ਸਟੋਰੀਆਂ ਵੀ, ਮਤਲਬ ਦੁਨੀਆ ਨੂੰ ਪਤਾ ਲੱਗਦਾ ਰਹਿੰਦਾ ਵੀ ਦੁਨੀਆ 'ਤੇ ਕੀ ਚੱਲਦਾ ਹੈ ਨਾ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕੀ ਚੱਲਦਾ। ਮੈਂ ਇੱਕ ਭੈਣ ਦੀ ਸਟੋਰੀ ਸੁਣੀ ਸੀਗੀ, ਮੈਂ ਉਹਨੂੰ ਕਮੈਂਟ ਵੀ ਕੀਤਾ। ਦੇਖੋ ਜੀ, ਮੈਂ ਮਸਾਲਾ ਵੀ ਪਾਉਣ ਲੱਗੀ ਦੇਖੋ ਹੁਣ। ਤੇ ਲਓ ਜੀ, ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪਾਤਾ ਤੇ ਉਹਨੇ ਫਿਰ ਜਾਣਾ ਸੀ। ਲਓ ਜੀ, ਮੈਂ ਪਨੀਰ ਵੀ ਪਾਉਣ ਲੱਗੀ ਹਾਂ, ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ। ਤੇ ਉਹਨੇ ਨਾ ਮਤਲਬ ਜਾਣਾ ਸੀ। ਤੁਸੀਂ ਧਨੀਆ ਨਹੀਂ ਲੈ ਕੇ ਆਏ? ਲਓ ਜੀ, ਦੇਖੋ ਜੀ, ਆਪਣੀ ਪਨੀਰ ਭੁਰਜੀ ਬਣ ਕੇ ਤਿਆਰ ਹੋ ਗਈ ਆ ਤੇ ਦੱਸਿਓ ਜੀ ਕਿਵੇਂ ਲੱਗੀ। ਤੇ ਲਓ ਜੀ, ਦੇਖੋ ਜੀ, ਬਾਕੀ ਹੁਣ ਰਹਿੰਦੀਆਂ ਗੱਲਾਂ ਫੇਰ ਕਰਾਂਗੇ। ਮੈਨੂੰ ਆ ਗਿਆ ਸੀ ਫੋਨ ਤੇ ਕੋਈ ਗੱਲਬਾਤ ਆਪਣੀ ਹੋਈ ਨਹੀਂ ਅੱਗੇ। ਹੁਣ ਤਾਂ ਮੈਂ ਸਿਰਫ ਇਹੀ ਦਿਖਾਇਆ ਵੀ ਲਓ ਜੀ, ਮੇਰੀ ਪਨੀਰ ਭੁਰਜੀ ਬਣ ਗਈ ਆ ਤੇ ਬਾਹਰੋਂ ਫੋਨ ਆ ਗਿਆ ਸੀ ਆਪਾਂ ਨੂੰ, ਇਸ ਕਰਕੇ ਆਪਾਂ ਹੋ ਗਏ ਲੇਟ। ਚਲੋ ਜੀ, ਹੁਣ ਇੱਦਾਂ ਹੀ ਦੇਖ ਲਓ ਵੀ ਪਨੀਰ ਭੁਰਜੀ ਆਪਣੀ ਬਣ ਕੇ ਤਿਆਰ ਹੋ ਗਈ ਆ। ਚਲੋ ਜੀ, ਖਾਂਦੇ ਆ ਜੀ ਹੁਣ ਬਣਾ ਕੇ ਰੋਟੀ ਆਪਾਂ ਪਨੀਰ ਭੁਰਜੀ ਨਾਲ।